ਅਗਲੀ ਖਬਰ ਲੁਧਿਆਣਾ ਤੋਂ ਹੈ। ਲੁਧਿਆਣਾ ਦੇ ਵਿੱਚ ਬੀਜੇਪੀ ਦੇ ਇੱਕ ਲੀਡਰ ਨੂੰ ਧਮਕੀ ਦਿੱਤੀ ਗਈ ਹੈ। ਬੀਜੇਪੀ ਦੇ ਲੀਡਰ ਨੂੰ ਪਾਕਿਸਤਾਨੀ ਨੰਬਰ ਤੋਂ WhatsApp ਜ਼ਰੀਏ ਕਾਲ ਕਰਕੇ ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ। ਅਮਿਤ ਗੁਸਾਈ ਬੀਜੇਪੀ ਦੇ ਆਗੂ, ਜਿਨ੍ਹਾਂ ਨੂੰ ਕਿ ਇਹ ਧਮਕੀ ਦਿੱਤੀ ਗਈ ਹੈ, ਜਿਨ੍ਹਾਂ ਨੇ ਦੱਸਿਆ ਕਿ ਪਿਛਲੇ ਦਿਨੀ ਜਾਣਕਾਰੀ ਮੁਤਾਬਕ ਅਠਾਈ ਮਾਰਚ ਨੂੰ ਉਹਨਾਂ ਨੂੰ ਇਹ WhatsApp ਦੇ ਉੱਤੇ ਕਾਲ ਆਉਂਦੀ ਹੈ, ਜਿਸ ਸੰਬੰਧੀ ਉਹਨਾਂ ਨੇ ਫਿਲਹਾਲ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਤੇ ਦੱਸ ਦਈਏ ਕਿ ਅਮਿਤ ਗੁਸਾਈ ਲੁਧਿਆਣਾ ਦੇ ਦੇ ਵਿੱਚ ਸਾਬਕਾ ਸਿਹਤ ਮੰਤਰੀ ਸਵਰਗੀ ਸਤਪਾਲ ਗੁਸਾਈ ਦੇ ਪੋਤੇ ਨੇ ਤੇ ਫਿਲਹਾਲ ਉਹਨਾਂ ਨੂੰ ਧਮਕੀ ਦੇਣ ਸੰਬੰਧੀ ਪੁਲਿਸ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ। ਸ਼ੁਰੂਆਤੀ ਜਾਣਕਾਰੀ ਦੇ ਵਿੱਚ ਇਹ ਗੱਲ ਲਵਾਂਗੇ। ਲੁਧਿਆਣਾ ਤੋਂ ਸਾਡੇ ਪੱਤਰਕਾਰ ਰਾਜਵਿੰਦਰ ਫੋਨ ਲਾਈਨ ਤੇ ਜੁੜੇ ਨੇ। ਰਾਜਵਿੰਦਰ, ਕੀ ਆ ਪੂਰੀ ਜਾਣਕਾਰੀ ਜੋ ਅਮਿਤ ਗੁਸਾਈ ਨੂੰ ਧਮਕੀ ਦਿੱਤੀ ਗਈ ਹੈ?
ਸੀਗੀ ਹੈ। ਅਮਿਤ ਗੁਸਾਈ ਸਵਰਗੀ ਸਤਪਾਲ ਗੁਸਾਈ, ਜੋ ਕਿ ਪਹਿਲਾਂ ਸਿਹਤ ਮੰਤਰੀ ਰਹੇ ਨੇ ਕਿਸੇ ਸਮੇਂ ਭਾਜਪਾ ਤੇ ਅਕਾਲੀ ਦਲ ਦੀ ਸਰਕਾਰ ਸਮੇਂ, ਉਹਨਾਂ ਦੇ ਪੋਤੇ ਨੇ। ਉਹਨਾਂ ਨੂੰ ਜਿਹੜੀ ਇੱਕ WhatsApp ਕਾਲ ਆਉਂਦੀ ਹੈ ਅਠਾਈ ਮਾਰਚ ਨੂੰ, ਪਾਕਿਸਤਾਨੀ ਨੰਬਰ ਤੋਂ ਇਹ ਕਾਲ ਆਉਂਦੀ ਹੈ ਤੇ ਜਿਸ ਦੇ ਰਾਹੀਂ ਉਹਨਾਂ ਨੂੰ ਜਿਹੜੀ ਇਹ ਧਮਕੀ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਵਿੱਚ ਅਮਿਤ ਗੁਸਾਈ ਦੁਆਰਾ ਜਿਹੜੀ ਇੱਕ ਕੰਪਲੇਂਟ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਦਿੱਤੀ ਜਾਂਦੀ ਹੈ। ਕਿਹਾ ਜਾ ਰਿਹਾ ਕਿ ਸੰਬੰਧਿਤ ਥਾਣੇ ਦੋ ਨੰਬਰ ਨੂੰ ਜਿਹੜੀ ਇਹ ਕੰਪਲੇਂਟ ਜਿਹੜੀ ਹੈ ਮੂਵ ਕਰ ਦਿੱਤੀ ਗਿਆ। ਕਿਹਾ ਇਹ ਵੀ ਕਿਹਾ ਜਾ ਰਿਹਾ ਕਿ ਇਸ ਉੱਪਰ ਜਿਹੜੀ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜੀ ਇਸ ਗੱਲ ਦੀ ਅੱਜ ਪੁਸ਼ਟੀ ਕੀਤੀ ਗਈ। ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਫੋਨ ਦੇ ਰਾਹੀਂ ਜਿਹੜੀ ਧਮਕੀ ਦਿੱਤੀ ਗਈ ਸੀ ਉਹਨਾਂ ਨੂੰ, ਬੇਸ਼ੱਕ ਜਿਹੜਾ ਦੁਬਾਰਾ ਉਹਨਾਂ ਨੂੰ ਫੋਨ ਆਇਆ ਕਿ ਨਹੀਂ ਆਇਆ ਇਸ ਦੀ ਫਿਲਹਾਲ ਜਾਣਕਾਰੀ ਨਹੀਂ ਮਿਲ ਸਕੀ, ਪਰ ਅਸੀਂ ਕਹਿ ਸਕਦੇ ਹਾਂ ਕਿ ਇੱਕ ਧਮਕੀ ਭਰਿਆ ਫੋਨ ਜਿਹੜਾ ਪਾਕਿਸਤਾਨੀ ਨੰਬਰ ਰਾਹੀਂ ਜਾਂ ਫਿਰ WhatsApp ਕਾਲ ਰਾਹੀਂ ਜਿਹੜੀ ਉਹਨਾਂ ਨੂੰ ਧਮਕੀ ਜਿਹੜੀ ਹੈ ਦਿੱਤੀ ਗਈ ਹੈ। ਜੀ
ਤੇ ਰਾਜਵਿੰਦਰ, ਕੋਈ ਅਮਿਤ ਗੁਸਾਈ ਦਾ ਬਿਆਨ ਆਇਆ, ਉਹਨਾਂ ਨੇ ਕੋਈ ਸੁਰੱਖਿਆ ਵਧਾਉਣ ਸੰਬੰਧੀ ਜਾਂ ਪੁਲਿਸ ਇਸ ਪਾਸੇ ਕੋਈ ਵਿਚਾਰ ਕਰ ਰਹੀ ਹੈ ਸੁਰੱਖਿਆ ਵਧਾਉਣ ਨੂੰ ਲੈ ਕੇ?
ਜੀ ਬਿਲਕੁਲ, ਉਹਨਾਂ ਨੇ ਕਿਤੇ ਨਾ ਕਿਤੇ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਜ਼ਰੂਰ ਇਸ ਦੇ ਸੰਬੰਧ ਵਿੱਚ ਕੰਪਲੇਂਟ ਕੀਤੀ ਹੈ। ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਵੱਲੋਂ ਕੰਪਲੇਂਟ ਦਰਜ ਕਰਵਾਈ ਗਈ ਹੈ। ਪੁਲਿਸ ਕਮਿਸ਼ਨਰ ਲੁਧਿਆਣਾ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਜਾਂ ਫਿਰ ਸੰਬੰਧਿਤ ਥਾਣੇ ਜਿੱਥੇ ਜਿਹੜੀ ਕੰਪਲੇਂਟ ਜਿਹੜੀ ਹੈ ਭੇਜੀ ਗਈ ਹੈ।
ਇੱਕ ਮਿੰਟ ਰੁਕਣਾ ਚਾਹਾਂਗਾ, ਸਾਡੇ ਨਾਲ ਬੀਜੇਪੀ ਤੋਂ ਅਮਿਤ ਗੁਸਾਈ ਜੀ ਫੋਨ ਲਾਈਨ ਤੇ ਜੁੜਨੇ।
ਉਹ ਪੁਲਿਸ
ਅਮਿਤ ਜੀ, ਸਵਾਗਤ ਹੈ ਤੁਹਾਡਾ ਲਿਵਿੰਗ ਇੰਡੀਆ ਤੇ। ਇਹ ਧਮਕੀ ਬਾਰੇ ਜਾਣਨਾ ਚਾਹਾਂਗੇ, ਕਦੋਂ ਤੁਹਾਨੂੰ ਕਾਲ ਆਈ ਸੀ ਤੇ ਕੀ ਕੁਝ ਕਿਹਾ ਗਿਆ ਸੀ ਤੁਹਾਨੂੰ?
ਸਤਿ ਸ਼੍ਰੀ ਅਕਾਲ ਜੀ।
ਜੀ
ਭਾਈ ਸਾਹਿਬ, ਇਹ ਧਮਕੀ ਮੈਨੂੰ ਅਠਾਈ ਮਾਰਚ ਨੂੰ ਆਈ ਸੀਗੀ ਸਵੇਰੇ ਦਸ ਵੱਜ ਕੇ ਉਣੰਜਾ ਮਿੰਟ ਤੇ।
ਜੀ।
ਤੇ ਇਹ ਮੈਨੂੰ WhatsApp ਕਾਲ ਸੀਗੀ ਤੇ ਇਹ ਆਪਣਾ ਜਿਹੜਾ ਨੰਬਰ ਸੀਗਾ ਇਹ ਪਾਕਿਸਤਾਨ ਦਾ ਨੰਬਰ ਸੀਗਾ।
ਜੀ।
ਤੇ ਇਹਦੇ ਵਿੱਚ ਮੈਂ ਮੈਨੂੰ ਉਸਨੇ ਮੇਰਾ ਨਾਮ ਲੈ ਕੇ ਪਹਿਲੇ ਤਾਂ ਮੈਨੂੰ ਕੀਤਾ ਸੰਬੋਧਨ, ਉਸ ਤੋਂ ਬਾਅਦ ਮੈਨੂੰ ਕਹਿੰਦਾ ਕਿ ਜੀ ਮੈਂ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਨੂੰ ਜਲਦੀ ਹੀ ਮਤਲਬ ਮਾਰਨ ਦੀ ਧਮਕੀ ਜੀ ਦਿੱਤੀ।
ਜੀ।
ਇਸ ਤੋਂ ਪਹਿਲੇ ਕਿ ਮੈਂ ਕੁਝ ਰਿਐਕਟ ਕਰਦਾ, ਉਹਨੇ ਇਹ ਗੱਲ ਕਹਿ ਕੇ ਆਪਣਾ ਇੱਕ ਮਿੰਟ 'ਚ ਫੋਨ ਰੱਖ ਦਿੱਤਾ।
ਜੀ।
ਤੇ ਮੈਂ ਉਸੇ ਦਿਨ ਆਪਣੇ ਪੁਲਿਸ ਕਮਿਸ਼ਨਰ ਹੈਗੇ ਲੁਧਿਆਣਾ ਦੇ, ਉਹਨਾਂ ਦੇ ਧਿਆਨ 'ਚ ਲਿਆਂਦੀ ਤੇ ਉਹਨਾਂ ਨੇ ਫਿਰ ਆਪਣਾ ਏ ਸੀ ਪੀ ਸੈਂਟਰਲ ਨੂੰ ਮਾਰਕ ਕੀਤੀ ਬਾਈ ਨੇਮ।
ਜੀ।
ਤੇ ਪੁਲਿਸ ਨੇ ਥਾਣਾ ਡਿਵੀਜ਼ਨ ਨੰਬਰ ਦੋ ਲੱਗਦਾ ਮੈਨੂੰ, ਤੇ ਉਹਨਾਂ ਨੇ ਉੱਥੇ ਉਹ ਡੀ ਡੀ ਆਰ ਜਿਹੜੀ ਹੈ ਉਹਨਾਂ ਨੇ ਦਰਜ ਕਰ ਲਿੱਤੀ ਹੈ ਤੇ ਸੈਕਸ਼ਨ ਪੰਜ ਸੌ ਛੇ ਦੇ ਤਹਿਤ।
ਤੇ ਹੁਣ ਤੱਕ ਕੁਝ ਪੁਲਿਸ ਨੇ ਕੁਝ ਤੁਹਾਨੂੰ ਦੱਸਿਆ ਕਿ ਕਿੱਥੋਂ ਕਿੱਥੋਂ ਦਾ ਨੰਬਰ ਸੀ ਤੇ ਕੀ ਪਹਿਲੀ ਵਾਰ ਤੁਹਾਨੂੰ ਜਾਂ ਇਸ ਤੋਂ ਪਹਿਲਾਂ ਵੀ ਅਜਿਹੀ ਕੋਈ ਕਾਲ ਆਈ ਸੀ, ਧਮਕੀ ਕੋਈ ਅਜਿਹੀ?
ਜੀ।
ਵੀਰ ਜੀ, ਜਦੋਂ ਸਾਡੇ ਮੇਰੇ ਦਾਦਾ ਜੀ ਆਪਣੇ ਸਤਪਾਲ ਗੁਸਾਈ ਜੀ ਦੀ ਡੈਥ ਦੋ ਹਜ਼ਾਰ ਵੀਹ ਦੇ ਵਿੱਚ ਹੋਈ ਸੀ ਦਸੰਬਰ 'ਚ, ਉਸ ਤੋਂ ਪਹਿਲੇ ਤਾਂ ਆਉਂਦੀ ਰਹਿੰਦੀ ਸੀਗੀ ਰੂਟੀਨ ਦੇ ਵਿੱਚ, ਉਹਨਾਂ ਨੂੰ ਵੀ ਆਉਂਦੀਆਂ ਸੀਗੀਆਂ, ਲੇਕਿਨ ਸਾਨੂੰ ਪਰਿਵਾਰ ਨੂੰ ਕਦੀ ਵੀ ਨਹੀਂ ਆਈ।
ਜੀ। ਜੀ।
ਇਹ ਲਾਈਫ ਦੇ ਵਿੱਚ ਫਸਟ ਟਾਈਮ ਮੈਨੂੰ ਆਈ ਹੈ ਉਹਨਾਂ ਦੇ ਜਾਣ ਤੋਂ ਬਾਅਦ।
ਜੀ।
ਤੇ ਮਤਲਬ ਇਹ ਮਾਮਲਾ ਹੈਗਾ ਜੀ। ਪਹਿਲੇ ਤਾਂ ਉਹਨਾਂ ਦੇ ਹੁੰਦੇ ਤਾਂ ਸਰਕਾਰ ਦੇ ਪੁਲਿਸ ਦੇ ਧਿਆਨ 'ਚ ਮਾਮਲੇ ਲਿਆਂਦੇ ਰਹਿੰਦੇ ਸੀ ਸਮੇਂ ਸਮੇਂ ਤੇ, ਲੇਕਿਨ ਮੈਨੂੰ ਫਸਟ ਟਾਈਮ ਆਈ ਹੈ।
ਤੇ ਅਮਿਤ ਜੀ, ਕੀ ਤੁਸੀਂ ਪੁਲਿਸ ਨੂੰ ਇੱਕ ਤਾਂ ਤੁਸੀਂ ਸ਼ਿਕਾਇਤ ਕੀਤੀ ਹੈ, ਕੋਈ ਸੁਰੱਖਿਆ ਨੂੰ ਲੈ ਕੇ ਵੀ ਤੁਸੀਂ ਮੰਗ ਕੀਤੀ ਹੈ?
ਨਹੀਂ, ਮੈਂ ਕੋਈ ਮੰਗ ਨਹੀਂ ਕੀਤੀ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਅਮਿਤ ਜੀ, ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ। ਸੋ ਅਮਿਤ ਗੁਸਾਈ ਜੀ ਬੀਜੇਪੀ ਆਗੂ, ਜਿਨ੍ਹਾਂ ਨੂੰ ਕਿ ਧਮਕੀ ਦਿੱਤੀ ਗਈ ਹੈ ਤੇ ਉਹਨਾਂ ਨੇ ਪੁਲਿਸ ਦੇ ਕੋਲ ਫਿਲਹਾਲ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਅਠਾਈ ਮਾਰਚ ਨੂੰ ਉਹਨਾਂ ਨੇ ਦੱਸਿਆ ਹੈ ਕਿ ਇੱਕ ਪਾਕਿਸਤਾਨੀ ਨੰਬਰ ਤੋਂ WhatsApp ਕਾਲ ਉਹਨਾਂ ਨੂੰ ਆਉਂਦਾ ਹੈ ਤੇ ਉਹ ਸ਼ਖਸ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਕਹਿੰਦਾ ਹੈ ਤੇ ਉਸ ਤੋਂ ਬਾਅਦ ਉਹ ਸ਼ਖਸ ਤੁਰੰਤ ਫੋਨ ਜਿਹੜਾ ਹੈ ਉਹ ਕੱਟ ਦਿੰਦਾ ਹੈ। ਤੇ ਇਸ ਸੰਬੰਧੀ ਫਿਲਹਾਲ ਪੁਲਿਸ ਦੇ ਕੋਲ ਉਹਨਾਂ ਨੇ ਸ਼ਿਕਾਇਤ ਦਿੱਤੀ ਹੈ ਤੇ ਪੁਲਿਸ ਜਾਂਚ ਕਰ ਰਹੀ ਹੈ ਕਿ ਕਿੱਥੋਂ ਇਹ ਧਮਕੀ ਆਈ ਸੀ ਤੇ ਉਹ ਧਮਕੀ ਦੇਣ ਵਾਲਾ ਸ਼ਖਸ ਕੌਣ ਸੀ।